ਬਾਈ ਤੁਹਾਨੂੰ ਲੈ ਚੱਲਦੇ ਆਪਾਂ ਅੱਜ ਕੋਠੀ ਵਾਲੇ ਰਾਹ ਤੇ, ਜਿੱਥੇ ਕਿ ਕੱਪੜੇ ਦੇ ਨਿਊ ਬ੍ਰਾਂਡ ਦੀ ਬਾਈਆਂ ਨੇ ਨਵੀਂ ਦੁਕਾਨ ਕਰੀ ਹੈ ਤੇ ਨਵੀਂ ਦੁਕਾਨ ਤੇ ਨਵੇਂ ਨਵੇਂ ਆਫਰ ਖੋਲ੍ਹਤੇ। ਇਹ ਦੁਕਾਨ ਆ ਕੋਠੀ ਵਾਲੇ ਰਾਹ ਦੇ ਜਮਾਂ ਨਜ਼ਦੀਕ, ਜਦੋਂ ਵੱਡੇ ਰੋਡ ਤੋਂ ਆਪਾਂ ਨਿਕਲਦੇ ਹਾਂ, ਰੂੜੀ ਰੋਡ ਤੋਂ ਨਿਕਲਦੇ ਹਾਂ, ਜਮਾਂ ਨਜ਼ਦੀਕ ਤੇ ਆਹ ਸ਼ਾਪ ਆ ਬਾਈਆਂ ਦੀ। ਤੇ ਬਾਈਆਂ ਨੇ ਨਵਾਂ ਨਵਾਂ ਕੰਮ ਕਰਿਆ ਤੇ ਨਵੇਂ ਨਵੇਂ ਆਫਰ ਤੇ ਨਵਾਂ ਕੱਪੜਾ ਸਾਰਾ। ਜਿੱਥੋਂ ਵੀ ਤੁਸੀਂ ਬਾਜ਼ਾਰ ਚੋਂ ਜੇ ਤੁਸੀਂ ਰੇਟ ਪਤਾ ਕਰੋਗੇ ਤੇ ਬਾਈਆਂ ਦੇ ਰੇਟ ਉਦੋਂ ਵੀ ਘੱਟ ਹੋਣਗੇ, ਕਿਉਂਕਿ ਨਵੀਂ ਦੁਕਾਨ, ਨਵਾਂ ਕੱਪੜਾ ਤੇ ਬਾਈਆਂ ਦਾ ਨਵਾਂ ਕੰਮ ਆ। ਤੇ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਦੁਕਾਨ ਦੇ ਅੰਦਰ ਤੇ ਫਿਰ ਬਾਈਆਂ ਤੋਂ ਪੁੱਛਾਂਗੇ ਕਿਹੜੇ ਕਿਹੜੇ ਕੱਪੜੇ ਆ, ਕਿਹੋ ਜਿਹਾ ਕੰਮ ਕਾਰ ਆ। ਤੇ ਆਹ ਤੁਸੀਂ ਪਹਿਲਾਂ ਹੀ ਦੇਖ ਸਕਦੇ ਹੋ, ਬਾਈਆਂ ਨੇ ਪਹਿਲਾਂ ਹੀ ਪੋਸਟਰ ਲਾ ਰੱਖਿਆ ਬਲੈਕ ਲਾ ਕੇ ਵਿਚਾਰੇ। ਤੇ ਹੁਣ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਕੱਪੜਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ ਜੀ?
ਵਧੀਆ ਬਾਈ, ਆਪ ਤੁਸੀਂ ਦੱਸੋ?
ਵਧੀਆ, ਠੀਕ ਠਾਕ ਬਾਈ ਜੀ। ਮੈਂ ਸੁਣਿਆ ਤੁਸੀਂ ਕੱਪੜਾ ਬਹੁਤ ਸਸਤਾ ਦੇ ਰਹੇ ਹੋ।
ਹਾਂਜੀ ਬਾਈ, ਆਪਾਂ ਬਾਜ਼ਾਰ ਨਾਲੋਂ ਬਹੁਤ ਸਸਤਾ ਕੱਪੜਾ ਤੇ ਕੁਆਲਿਟੀ ਬਹੁਤ ਵਧੀਆ ਕੁਆਲਿਟੀ ਆ।
ਠੀਕ ਆ ਬਾਈ।
ਤੇ ਆਪਣੇ ਕੋਲ ਕੱਪੜਾ ਆਲਮੋਸਟ ਸਾਰੇ ਹੀ ਆ, ਪੈਂਟ, ਸ਼ਰਟ, ਜੀਨ ਤੇ ਲੋਅਰ, ਟੀ-ਸ਼ਰਟ ਸਾਰੇ ਹੀ ਆ।
ਠੀਕ ਆ।
ਤੇ ਸਾਈਜ਼ ਵੀ ਆਲ ਸਾਈਜ਼ ਮਿਲ ਜਾਣਗੇ।
ਠੀਕ ਆ ਬਾਈ।
ਤੇ ਬਾਕੀ ਆਪਾਂ ਦਿਨੋਂ ਦਿਨ ਆਫਰ ਵੀ ਲਾ ਦਿੰਦੇ ਹੁੰਦੇ ਆ, ਜਿਵੇਂ ਕਿ ਹੁਣ ਆਫਰ ਚੱਲ ਰਿਹਾ, ਇੱਕ ਜੀਨ 600 ਰੁਪਏ ਦੀ ਚੱਲ ਰਹੀ ਆ ਤੇ ਆਪਣੇ ਕੋਲ ਐਕਸਪੋਰਟ ਦੀ ਜੀਨ ਵੀ ਮਿਲ ਜਾਂਦੀ ਆ, ਉਹ 300।
ਹਾਂਜੀ। ਠੀਕ ਆ। ਤੇ ਮਾੜਾ ਜਿਹਾ ਕੋਈ ਕੱਪੜਾ ਦਿਖਾ ਸਕਦੇ ਹੋ ਹੁਣ, ਕਿਹੜਾ ਕੱਪੜਾ ਤੁਸੀਂ ਦੇ ਰਹੇ ਹੋ?
ਜ਼ਰੂਰ ਦਿਖਾ ਦਾਂਗੇ ਜੀ। ਆਹ ਜੀਨ ਦੇਖੋ, ਇਹ ਸਟ੍ਰੇਟ ਜੀਨ ਆ ਗਈ, ਸਟ੍ਰੇਟ ਫਿਟ 'ਚ ਜਿਹੜੀ 600 ਜੋ ਆਪਾਂ।
ਬਾਈ ਤੁਸੀਂ ਸਟਾਕ ਦੇਖੋ, ਬਹੁਤ ਸਟਾਕ ਪਿਆ ਬਾਈਆਂ ਕੋਲੇ।
ਹਾਂਜੀ ਹਾਂਜੀ, ਬਾਕੀ ਜੀਨ ਸਟ੍ਰੇਟ ਫਿਟ 'ਚ ਵੀ ਬੂਟ ਕੱਟ, ਨੈਰੋ ਸਾਰੀਆਂ ਮਿਲ ਜਾਣਗੀਆਂ ਆਪਣੇ ਕੋਲੇ 600। ਇਹ ਆਪਾਂ ਆਫਰ ਲਾ ਰੱਖੀ ਆ ਫਰਵਰੀ ਫਰਵਰੀ, 600 ਜੀਨ ਇੱਕ ਜੀਨ।
ਠੀਕ ਹੈ ਜੀ।
ਤੇ ਬਾਕੀ ਸ਼ਰਟਾਂ ਵੀ ਆਪਣੇ ਕੋਲੇ 250, 350, ਮਤਲਬ ਇੱਥੋਂ ਸਟਾਰਟਿੰਗ ਹੋ ਜਾਂਦੀ ਆ।
ਠੀਕ ਹੈ ਜੀ।
ਲੋਅਰਾਂ ਵੀ ਆ, ਟੀ-ਸ਼ਰਟਾਂ ਵੀ ਇੱਥੋਂ ਮੰਨ ਕੇ ਚਲੋ 300 ਤੋਂ ਸਟਾਰਟਿੰਗ ਆ।
ਠੀਕ ਹੈ ਵੀਰੇ।
ਤੇ ਬਾਕੀ ਤਾਂ ਆਲ ਸਾਰਾ ਸਮਾਨ ਮਿਲ ਹੀ ਜਾਂਦਾ ਹੈਗਾ ਜਿਹੜੇ ਕੱਪੜੇ ਹੋਏ ਹੁੰਦੇ।
ਠੀਕ ਹੈ ਬਾਈ। ਤੇ ਜਿਵੇਂ ਕਿ ਹੁਣ ਸਿਆਲ ਟੱਪੀ ਜਾਂਦਾ, ਕੋਈ ਜੈਕਟਾਂ, ਕੋਈ ਕੋਟ ਤੇ ਕੋਈ ਉਹ ਜਿਹਾ ਕੋਈ ਆਫਰ ਹੋਵੇ ਕੋਈ?
ਹਾਂਜੀ, ਜੈਕਟਾਂ ਵੀ ਹੈਗੀਆਂ ਆਪਣੇ ਕੋਲ, ਪਰ ਆਫਰ ਨਹੀਂ ਹੈਗਾ ਕੋਈ ਜੈਕਟਾਂ 'ਤੇ। ਜਿਹਨੇ ਜੈਕਟਾਂ ਲੈਣੀਆਂ, ਜੈਕਟਾਂ, ਕੋਟ ਵਗੈਰਾ ਵੀ ਪਏ ਨੇ ਆਪਣੇ ਕੋਲ ਸਰਦੀਆਂ ਦੇ।
ਠੀਕ ਆ।
ਅਤੇ ਰੇਟ ਆਪਣਾ ਬਾਜ਼ਾਰ ਨਾਲੋਂ ਘੱਟ ਹੀ ਰਹੂਗਾ ਆਪਣਾ, ਹਰੇਕ ਕੱਪੜੇ 'ਤੇ ਆਪਾਂ ਬਾਜ਼ਾਰ ਨਾਲੋਂ ਘੱਟ ਰੇਟ ਹੀ ਦੇ ਰਹੇ ਹਾਂ।
ਠੀਕ ਆ ਵੀਰੇ। ਠੀਕ ਹੈ ਜੀ।
ਕੋਈ ਵੀ ਆਪਣੇ ਕੋਲ ਆਵੇ।
ਠੀਕ ਆ ਬਾਈ। ਤੇ ਸ਼ਰਟਾਂ ਕੀ ਕੀ ਰੇਟ ਦੀਆਂ ਪਈਆਂ ਆਪਣੇ ਕੋਲ, ਜਿਹੜੀਆਂ ਸ਼ਰਟਾਂ ਪਈਆਂ ਤੁਸੀਂ ਦਿਖਾਓਗੇ ਕੋਈ ਕੱਪੜਾ?
ਸ਼ਰਟ ਆਪਣੇ ਕੋਲ 250, 350 ਰੇਂਜ ਤੋਂ। ਹਾਂ, ਇਹ ਰਹੀਆਂ ਨੇ।
ਠੀਕ ਆ ਬਾਈ।
ਇਹ 350 ਦੀ ਸ਼ਰਟ।
350 ਦੀ। ਤੇ
ਬਹੁਤ ਵਧੀਆ ਆਰਟੀਕਲ ਇਹ 'ਚ ਮਿਲਣਗੇ, ਬਹੁਤ ਵਧੀਆ ਕੱਪੜਾ ਹੈਗਾ।
ਠੀਕ ਆ ਬਾਈ।
ਇਸ 350। ਇਸ ਤੋਂ ਬਾਅਦ ਆਪਣੇ ਕੋਲੇ 400, 450 ਵਿੱਚ ਵੀ ਮਿਲ ਜਾਣਗੇ। ਜਿਵੇਂ ਆਹ ਦੇਖੋ, ਆਹ 400 ਦੀ ਸ਼ਰਟ ਆ, ਕਲਰ ਦੇਖੋ ਤੇ ਬਹੁਤ ਵਧੀਆ ਪੀਸ ਆ, ਜੈਨੂਅਨ ਕੁਆਲਿਟੀ, ਪ੍ਰੀਮੀਅਮ ਕੁਆਲਿਟੀ ਮਿਲੂ ਆਪਣੇ ਕੋਲੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਆਪਾਂ ਸਸਤੇ ਦੇ ਰਹੇ ਹਾਂ ਤਾਂ ਆਪਣੇ ਕੋਲ ਕੱਪੜਾ ਵੀ ਉੱਦਾਂ ਦਾ ਰਹੂਗਾ।
ਠੀਕ ਹੈ ਜੀ।
ਵਧੀਆ ਆਪਣੇ ਕੋਲ ਕੁਆਲਿਟੀ ਵੀ ਉਸ ਹਿਸਾਬ ਦੀ ਆ ਤੇ ਰੇਟ ਆਪਣਾ ਸਸਤਾ ਹੈਗਾ ਹੀ ਆ ਬਾਜ਼ਾਰ ਨਾਲੋਂ।
ਠੀਕ ਹੈ। ਤੇ ਸਾਈਜ਼ ਕਿੱਥੋਂ ਸਟਾਰਟ ਹੋਇਆ, ਕਿੱਥੋਂ ਤੱਕ ਸਾਈਜ਼?
ਸਾਈਜ਼ ਆਪਣੇ ਕੋਲ ਐਮ ਤੋਂ ਡਬਲ ਐਕਸਲ ਮਿਲ ਜਾਣਗੇ।
ਠੀਕ ਹੈ ਜੀ, ਵੀ ਮੰਨ ਕੇ ਯਾਰ ਗਾਹਕ ਕੋਈ ਆ ਜਾਏ, ਮੁੜਦਾ ਨਹੀਂ ਖਾਲੀ।
ਸਾਈਜ਼ ਤੇ ਹਾਂ, ਮੁੜਦਾ ਨਹੀਂਗਾ। ਜੀਨ ਵੀ ਆਪਣੇ ਕੋਲ 28 ਤੋਂ 36 38 ਲੱਖ ਸਾਰੇ ਪਏ ਨੇ।
ਠੀਕ ਹੈ, ਤੇ ਪਰ ਠੀਕ ਹੈ ਵੀਰੇ, ਤੇ ਆਪਣਾ ਐਡਰੈਸ ਬੋਲ ਦਿਓ ਤੇ ਤੁਹਾਡਾ ਨੰਬਰ ਬੋਲ ਦਿਓ, ਜਿਹੜੇ ਤੁਹਾਡੇ ਕਨੈਕਟ ਨੰਬਰ ਪ੍ਰੋਪਰ ਹੋਵੇ, ਕਈ ਵਾਰੀ ਕਿਸੇ ਨੇ ਬੰਦੇ ਨੇ ਦੂਰ ਨੇੜੋਂ ਆਉਣਾ ਹੁੰਦਾ, ਫੋਨ ਕਰਕੇ ਤੁਹਾਨੂੰ ਪੁੱਛ ਸਕੇ ਵੀ ਕਿਹੜਾ ਸਮਾਨ ਪਿਆ ਤੁਹਾਡੇ ਕੋਲੇ।
ਲੋਰਾਂ ਦੇ ਵੀ ਆਲ ਸਾਈਜ਼ ਮਿਲ ਜਾਣਗੇ। ਹਾਂਜੀ ਜ਼ਰੂਰ ਜੀ। ਜਿਹੜਾ ਪਹਿਲਾਂ ਤਾਂ ਮੈਂ ਤੁਹਾਨੂੰ ਦੁਕਾਨ ਦਾ ਐਡਰੈਸ ਦੱਸਦਾ। ਇਹ ਕੋਠੀ ਵਾਲਾ ਰੋਡ ਤਲਵੰਡੀ ਸਾਬੋ, ਕੋਠੀ ਵਾਲਾ ਰੋਡ ਤਲਵੰਡੀ ਸਾਬੋ ਦੁਕਾਨ ਦਾ ਐਡਰੈਸ ਆ। ਦੁਕਾਨ ਦਾ ਨਾਮ ਮਾਲਵਾ ਆਊਟਫਿਟ ਆ ਤੇ ਤੁਹਾਨੂੰ ਬੈਨਰ ਲੱਗਿਆ ਮਿਲ ਜੂਗਾ। ਤੇ ਮੋਬਾਇਲ ਨੰਬਰ ਆ ਮੇਰਾ 8847476566।
ਤੇ
ਇੱਕ ਵਾਰ ਫਿਰ ਬੋਲਦਾ, 8847476566। ਜਦੋਂ ਮਰਜ਼ੀ ਆਪਾਂ ਨੂੰ ਕਾਲ ਕਰ ਸਕਦੇ ਆ।
ਠੀਕ ਆ, ਤੇ ਵੱਡੇ ਰੋਡ ਤੋਂ ਕਿੰਨੀ ਕੁ ਮਗਰ ਆ?
ਵੱਡੇ ਰੋਡ ਤੋਂ ਬੱਸ ਲਾ ਲਓ ਤੁਸੀਂ, ਵੱਡੇ ਰੋਡ ਤੋਂ ਜਦੋਂ ਕੋਠੀ ਵਾਲਾ ਰੋਡ ਆਪਾਂ ਮੁੜਦੇ ਹਾਂ, 50 ਕੁ ਮੀਟਰ ਅੱਗੇ ਜਾ ਕੇ ਆਪਣੀ ਸ਼ਾਪ ਆ।
ਠੀਕ ਆ ਬਾਈ।
ਹਾਂਜੀ,
ਤੇ ਬਾਈ ਬਾਂਗਾਂ ਦਾ ਤੁਹਾਨੂੰ ਆਪਾਂ ਫਲੈਕਸ ਦਿਖਾਉਂਦੇ ਆਹ ਨਾਂ ਤੇ ਆ, ਆਹ ਬਾਂਗਾਂ ਦਾ ਬੋਰਡ ਲੱਗਿਆ ਮਿਲੂਗਾ ਤੇ ਆਹ ਬਾਂਗਾਂ ਦੀ ਇੰਸਟਾ ID ਆ, ਜਿਹਦੇ ਉੱਤੇ ਕਿ ਆਫਰ ਤੁਹਾਨੂੰ ਸਟੋਰੀਆਂ ਲੱਗੀਆਂ ਮਿਲਿਆ ਕਰਨਗੀਆਂ ਬਾਂਗਾਂ ਦੀਆਂ। ਤੇ ਬਾਂਗਾਂ ਦਾ ਨਵਾਂ ਕੰਮ ਆ ਬਾਈ, ਤੇ ਬਾਂਗਾਂ ਦਾ ਪੂਰਾ ਸਹਿਯੋਗ ਦਿਓ, ਵੱਧ ਤੋਂ ਵੱਧ ਆ ਕੇ ਇੱਥੇ ਕੱਪੜਾ ਖਰੀਦ।
ਇੱਕ ਚੀਜ਼ ਹੋਰ ਵੀ ਉਹ ਕਰ ਦਿੰਦੇ ਆਪਾਂ, ਜੇ ਕੋਈ ਮੰਨ ਲਓ 3000 ਦੀ ਸ਼ਾਪਿੰਗ ਕਰਦਾ, ਉਹ ਸਾਡੇ ਵੱਲੋਂ ਗਿਫਟ ਵੀ ਦਿੱਤਾ ਜਾਊਗਾ ਉਹਨੂੰ।
ਠੀਕ ਆ ਬਾਈ। ਤੇ ਬਾਈ ਆਹ ਵਧੀਆ ਬਾਈਆਂ ਨੇ ਗੱਲ ਕਹੀ ਹੈਗੀ, ਤੇ ਬਾਈ ਵੱਧ ਤੋਂ ਵੱਧ ਆਓ ਬਾਈਆਂ ਕੋਲੇ ਤੇ ਬਾਈਆਂ ਦਾ ਸਮਾਨ।
ਜੋ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਆਪਾਂ ਡਿਸਕਾਊਂਟ ਵੀ ਦੇਵਾਂਗੇ ਜ਼ਰੂਰ।
ਠੀਕ ਆ ਬਾਈ।
ਹਾਂ, ਲਾਈਕ ਕਰਕੇ
ਤੁਹਾਡਾ ਨਾਮ ਲੈ ਕੇ ਆਉਂਦਾ ਨਾ ਕੋਈ ਵੀ, ਤਾਂ ਅਸੀਂ
ਠੀਕ ਆ ਬਾਈ।
ਬਾਕੀ ਤੁਹਾਡੀ ਵੀਡੀਓ ਦਾ ਨਾਮ ਲੈ ਕੇ ਆਓ, ਆਪਾਂ ਉਹਨੂੰ ਡਿਸਕਾਊਂਟ ਦੇਵਾਂਗੇ ਜ਼ਰੂਰ।
ਦਊ।
ਠੀਕ ਆ ਬਾਈ, ਓਕੇ ਬਾਈ, ਧੰਨਵਾਦ।
ਹਾਂ
ਤੇ ਬਾਈ ਬਾਈਆਂ ਦਾ ਪੂਰਾ ਪੂਰਾ ਪ੍ਰੋਪਰ ਨਵਾਂ ਕੰਮ ਆ, ਕਿਉਂਕਿ ਨਵੇਂ ਕੰਮ ਤੇ ਨਵੇਂ ਸਮਾਨ ਹੁੰਦਾ,
ਬਿਲਕੁਲ ਜੀ।
ਨਵੇਂ ਨਵੇਂ ਰੰਗ ਦੇਖਣ ਨੂੰ ਮਿਲਣਗੇ। ਤੇ ਬਾਈਆਂ ਕੋਲੇ ਆਓ ਤੇ ਬਾਈਆਂ ਦਾ ਸਮਾਨ ਦਾ ਲਾਭ ਉਠਾਓ ਵੱਧ ਤੋਂ ਵੱਧ। ਬਾਈਆਂ ਕੋਲੇ ਔਰ ਵੀ ਸਮਾਨ ਪਿਆ ਬਹੁਤ ਜ਼ਿਆਦਾ, ਕਿਉਂਕਿ ਬਈ ਐਂ ਨਾ ਵੀ ਗਾਹਕ ਕਿਹੜਾ ਵੀ ਆਵੇ ਬਾਈਆਂ ਕੋਲੇ, ਸਾਡੇ ਕੋਲ ਖਾਲੀ ਨਾ ਮੁੜੇ। ਬਾਈਆਂ ਦਾ ਕਹਿਣ ਦੀ ਗੱਲ ਇਹ ਹੈਗੀ।